ਬਣਾ ਕੇ। ਇਹਨਾਂ ਦੇ ਪਿਓ ਨੇ ਨਾ ਮੇਰੇ ਪਿਓ ਦੇ ਸੱਥ ਵਿੱਚ ਚਪੇੜਾ ਮਾਰਿਆ ਸੀ। ਜਦੋਂ ਮੈਂ ਇਹਨਾਂ ਨੂੰ ਦੇਖ ਲੈਨਾ, ਮੇਰਾ ਖੂਨ ਇੰਨਾ ਖੌਲਦਾ ਨਾ, ਸਿੱਧੇ ਤਰੀਕੇ ਨਾਲ ਇਹਨਾਂ ਦਾ ਕੁਝ ਵਿਗਾੜਿਆ ਨਹੀਂ ਜਾ ਸਕਦਾ। ਇਹਨਾਂ 'ਚ ਫੁੱਟ ਪਵਾ ਕੇ ਨਾ ਇਹਨਾਂ ਦਾ ਘਰ ਨਾ ਉਜਾੜਿਆ ਨਾ, ਮੇਰਾ ਨਾਮ ਵੀ ਧੀਰਾ ਨਹੀਂ। ਹੋਰ ਪ੍ਰਤਾਪ ਸਿਆ, ਕਿਵੇਂ ਆ?
ਹਾਂ ਠੀਕ ਆ ਧੀਰਿਆ, ਹੋਰ ਸੁਣਾ, ਬਹਿ ਜਾ।
ਹੋਰ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਆਪਣਾ ਕਾਹਦਾ, ਬਸ ਆਹੀ ਆ ਖੇਤੀਬਾੜੀ ਦਾ ਚੱਲੀ ਜਾਂਦਾ।
ਅੱਛਾ, ਤਾਏ ਦੀ ਮੌਤ ਤੋਂ ਬਾਅਦ ਫਿਰ ਕਿੱਲਾ ਤਾਂ ਤੇਰੇ ਹਿੱਸੇ ਆਇਆ ਹੋ।
ਅੱਛਾ, ਉਹ ਕਿੱਲੇ ਦੀ ਗੱਲ ਕਰਦਾ। ਉਹ ਤਾਂ ਯਾਰ ਦੇਖ, ਜਿਹੜਾ ਕਿੱਲਾ ਤੀਗਾ ਅੱਧਾ ਜੱਗੇ ਨੂੰ ਆਊਗਾ, ਅੱਧਾ ਮੈਨੂੰ ਆਊਗਾ।
ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ ਹਾਂ ਬੋਲ।
ਸਾਂਭਿਆ ਤਾਂ ਤੁਸੀਂ ਦੋ ਦੋਹਾਂ ਜੀਆਂ ਨੇ ਤਾਏ ਨੂੰ, ਉਹ ਤਾਂ ਜੱਗੇ ਕਿਆ ਨੇ ਵੀ ਸਾਂਭਿਆ, ਜ਼ਿਆਦਾ ਤਾਂ ਤੁਸੀਂ ਸਾਂਭਿਆ।
ਹਾਂ
ਵੈਸੇ ਹਿੱਸਾ ਤਾਂ ਤੁਹਾਡਾ ਬਣਦਾ ਕਿੱਲੇ ਤੇ। ਐ ਨਾ ਸਮਝੀ ਵੀ ਤੁਹਾਡੇ ਦੋਹਾਂ ਭਾਈਆਂ 'ਚ ਫੁੱਟ ਪਵਾਉਣਾਗਾ, ਮੈਂ ਤਾਂ ਸੁਭਾਅ ਕੇ ਗੱਲ ਕਹਿਤੀ ਤੈਨੂੰ।
ਨਾ ਨਾ ਕੋਈ ਨਹੀਂ, ਉਹ ਤਾਂ ਪਤਾ ਹੀ ਆ ਮੈਨੂੰ।
ਚੱਲ ਤੇਰੀ ਮਰਜ਼ੀ ਆ, ਚੰਗਾ ਫਿਰ।
ਹਾਂ ਠੀਕ ਆ, ਕੋਈ ਗੱਲ ਨਹੀਂ।
ਹੋਰ ਕੀ ਹਾਲ ਆ ਜੱਗਿਆ?
ਵਧੀਆ ਵਧੀਆ ਧੀਰਿਆ, ਕਿਵੇਂ ਆ?
ਹੋਰ ਕਰੀ ਜਾਨਾ ਕੰਮ ਕਰ?
ਚੱਲੀ ਜਾਂਦਾ ਯਾਰ। ਹੋਰ ਕਿਵੇਂ ਆਉਣੇ ਹੋਏ ਫਿਰ?
ਬਸ ਮੈਂ ਤਾਂ ਤੈਨੂੰ ਦੇਖ ਕੇ ਮੈਂ ਚੱਲ ਜੱਗਾ ਬੈਠਾ ਮਿਲੀ ਉਹਨੂੰ।
ਅੱਛਾ,
ਮੈਂ ਤਾਂ ਇੱਕ ਗੱਲ ਕਹਿਣੀ ਸੀ ਤੈਨੂੰ ਯਾਰ।
ਦੱਸ।
ਕੱਲ ਮੈਨੂੰ ਪ੍ਰਤਾਪ ਮਿਲਿਆ ਸੀ।
ਸਾਡੇ ਵਾਲਾ?
ਹਾਂ, ਉਹ ਤਾਏ ਵਾਲੇ ਕਿੱਲੇ ਦੀ ਗੱਲ ਕਰਦਾ ਸੀ।
ਅੱਛਾ
ਉਹ ਕਹਿੰਦਾ ਵੀ ਤਾਏ ਨੂੰ ਮੈਨੇ ਸਾਂਭਿਆ ਗਾ, ਵੀ ਕਿੱਲਾ ਮੇਰੇ ਹਿੱਸੇ ਦਾ ਬਣਦਾ ਗਾ।
ਅੱਛਾ।
ਮੈਂ ਤਾਂ ਉਹਨੂੰ ਇੱਕੋ ਹੀ ਗੱਲ ਸਮਝਾਈ ਆ ਵੀ ਤੁਸੀਂ ਦੋਨਾਂ ਨੇ ਬਰਾਬਰ ਹੀ ਸਾਂਭਿਆ ਤਾਏ ਨੂੰ, ਵੀ ਤੁਹਾਡਾ ਬਰਾਬਰ ਦਾ ਹਿੱਸੇ ਦਾ ਹਿੱਸਾ ਬਣਦਾ ਗਾ।
ਹਾਂ,
ਇਹ ਗੱਲ ਸੁਣ ਕੇ ਮੈਨੂੰ ਉਹਦਾ ਬਹੁਤ ਦੁੱਖ ਜਿਹਾ ਹੋਇਆ।
ਤੈਨੂੰ ਕਾਹਦਾ ਦੁੱਖ ਹੋਇਆ ਫਿਰ?
ਮੈਂ ਉਹ ਆਪਦਾ ਇਕੱਲੇ ਦਾ ਹਿੱਸਾ ਕਹਿੰਦਾ ਹੈਗਾ, ਮੈਂ ਕਿਹਾ ਤੁਹਾਡਾ ਬਰਾਬਰ ਦਾ ਹਿੱਸਾ ਬਣਦਾ ਗਾ।
ਹੂੰ। ਅੱਛਾ।
ਮੈਂ ਤਾਂ ਉਹਨੂੰ ਇਹੀ ਗੱਲ ਸਮਝਾਈ ਵੀ ਤੁਹਾਡਾ ਬਰਾਬਰ ਦਾ ਹਿੱਸਾ ਬਣਦਾ ਗਾ। ਉਹ ਕਹਿੰਦਾ ਵੀ ਜ਼ਿਆਦਾ ਮੈਨੇ ਸਾਂਭਿਆ ਗਾ, ਵੀ ਇਸ ਲਈ ਮੇਰਾ ਹਿੱਸਾ ਬਣਦਾ।
ਉਹ ਕਾਹਨੂੰ ਯਾਰ, ਉਹ ਵੀ ਸਾਲੇ ਲੋਕਾਂ ਦੀਆਂ ਚੱਕਾਂ 'ਚ ਆਏ ਹੋਏ ਨੇ, ਹੋਰ ਕੋਈ ਗੱਲ ਨਹੀਂ।
ਅੱਛਾ।
ਹੂੰ, ਲੋਕ ਵੀ ਹਰਾਮੀ ਨੇ ਸਾਲੇ, ਸਵਾਦ ਲੈਂਦੇ ਨੇ ਲੜਾਈ ਪਵਾ ਕੇ ਘਰਾਂ 'ਚ। ਹੁਣ ਤੂੰ ਆਪ ਹੀ ਸਮਝਦਾਰ ਹੈ ਕਿ ਨਹੀਂ?
ਹੂੰ ਬਾਈ ਤੂੰ ਗੌਰ ਕਰੀ ਇਹ ਗੱਲ ਤੇ। ਮੈਂ ਤਾਂ ਸੁਭਾਅ ਕੇ ਗੱਲ ਕਰੀ ਆ, ਕਿਤੇ ਉਹਨੂੰ ਜਾ ਕੇ ਪੁੱਛਣ ਨਾ ਲੱਗ ਜੀ ਮੇਰਾ ਨਾਂ ਲੈ ਕੇ। ਮੈਨੂੰ ਤਾਂ ਪਹਿਲੀ ਲੜਾਈਆਂ ਲੜੂਈਆਂ ਤੋਂ ਡਰ ਲੱਗਦਾਗਾ।
ਨਾ ਮੈਂ ਤਾਂ ਕਾਹਨੂੰ ਲੈਣਾ, ਨਾ ਮੈਂ ਤਾਂ ਕਾਹਨੂੰ ਲੈਣਾ ਨਾ ਤੇਰਾ।
ਚੱਲ ਠੀਕ ਆ, ਫਿਰ ਜਾਨਾ ਮੈਂ।
ਚੰਗਾ, ਓਕੇ।
ਚੰਗਾ ਬਾਈ।
ਨਹੀਂ ਲਿਆ ਦੇ ਚਾਹ, ਘੰਟਾ ਹੋ ਗਿਆ ਉੱਥੇ।
ਨਾ ਫੜ ਚਾਹ।
ਗੱਲ ਤਾਂ ਵੈਸੇ ਧੀਰੇ ਦੀ ਵੀ ਸਹੀ ਆ, ਬਾਪੂ ਵਾਲੇ ਕਿੱਲੇ ਤੇ ਤਾਂ ਆਪ- ਆਪਣਾ ਹੀ ਹੱਕ ਬਣਦਾ।
ਯਾਰ ਹੱਕ ਤਾਂ ਬਣਦਾ, ਗੱਲ ਤਾਂ ਤੇਰੀ ਸਹੀ ਆ ਮੈਂ ਕਹਿਣਾਗਾ, ਪਰ ਮੈਂ ਆਪਦੇ ਭਾਈ ਨਾਲ ਵੀ ਨਹੀਂ ਵਿਗਾੜਨੀ।
ਫੇਰ ਤਾਂ ਬਸ ਭਾਈ ਬੰਨੀ ਸੋਚੀ ਜਾਈ, ਆਪਦੇ ਬੰਨੀ ਤਾਂ ਕੁਝ ਸੋਚੀ ਨਾ।
ਚੱਲ ਅੱਧਾ ਕਿੱਲਾ ਉਹਨੂੰ ਦੇ ਦਾਂਗੇ ਤਾਂ ਕੀ ਹੈਗਾ। ਤੇਰੇ ਤਾਂ ਇਹੀ ਗੱਲਾਂ ਨਹੀਂ ਮੁੱਕਣੀਆਂ, ਭਾਈ ਬੰਨੀ ਸੋਚੀ ਨਾ ਨਾ ਸੋਚੀ।
ਸੋਚਣਾ ਤਾਂ ਹੈ ਹੀ ਨਹੀਂ ਕੁਛ ਤਾਂ। ਆਪਾਂ ਆਪਣੇ ਜਵਾਕਾਂ ਬਾਰੇ ਵੀ ਸੋਚਣਾ, ਤੁਸੀਂ ਤਾਂ ਉਹਨਾਂ ਦੇ ਘਰ ਬਾਰੇ ਹੀ ਸੋਚੀ ਜਾਂਦੇ ਹੋਗੇ। ਮਾੜਾ ਅਕਲ ਨੂੰ ਵੀ ਹੱਥ ਮਾਰੋ।
ਜਵਾਕ ਆਪਦੇ ਕਰਮਾਂ ਦਾ ਖਾਣਗੇ, ਹੁਣ ਆਪਾਂ ਕਿਸੇ ਦਾ ਹੱਕ ਥੋੜੂ ਰੱਖਣਾਗਾ, ਦੁੱਗਣਾ ਹੋ ਕੇ ਨਿਕਲਦਾ ਹੁੰਦਾ।
ਚੱਲ ਜਿਵੇਂ ਮਰਜ਼ੀ ਕਰ, ਤਾਂ ਕਿਹੜਾ ਕਿਸੇ ਦੀ ਮੰਨਣੀ ਆ,
ਕੋਈ ਗੱਲ ਨਹੀਂ, ਦੇਖਦੇ ਆ ਕਿਵੇਂ ਬਣਦੀ ਹੈਗੀ।
ਆਪਣੀ ਪਕਾਉਣੀ ਆ ਜਿਆਦਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਆਹ ਜ਼ਮੀਨ ਤੇ ਹੱਕ ਤਾਂ ਆਪਣਾ ਹੀ ਹੈ। ਤੁਸੀਂ ਸਾਰਾ ਦਿਨ ਮੇਰਾ ਭਰਾ ਹੈ, ਮੇਰਾ ਭਰਾ ਹੈ, ਵੀ ਚੱਲ ਆਹ ਜ਼ਮੀਨ ਆਪਾਂ ਅੱਧੀ ਅੱਧੀ ਵੰਡ ਲਾਂਗੇ। ਹੁਣ ਲੈ ਲਓ, ਹੋ ਗਏ ਨਾ ਸਾਰੇ ਬੇਈਮਾਨ।
ਮੈਨੂੰ ਕੀ ਪਤਾ ਤੀ ਐ ਨਿਕਲਣਗੇ ਹੁਣ ਉਹ। ਕੋਈ ਨਹੀਂ, ਕਰ ਗਿਆ ਗਦਾਰੀ ਕਰ ਜਾਂਦੇ, ਮੈਂ ਵੀ ਭੁੱਲ ਜੂ ਮੇਰਾ ਭਰਾ ਦੀ। ਦੇਖੀ ਜਾ ਬਣਦਾ ਕੀ ਇਹਨਾਂ ਨਾਲ ਫਿਰ।
ਜੱਗੇ।
ਹਾਂ।
ਕੀ ਕਰਦਾ?
ਸੰਨੀ ਜੀਰ ਲਾਉਂਦਾ ਤੀ ਯਾਰ।
ਚੱਲ ਖੇਤ 'ਚ ਚੱਲੀਏ ਫਿਰ ਆਪਾਂ।
ਮੈਂ ਨਹੀਂ ਜਾਣਾ, ਤੂੰ ਵਗ ਜਾ ਯਾਰ, ਮੈਂ ਆਪ ਹੀ ਆ ਜਾਊਂ ਆਪਦੇ ਵਾਲੇ ਮੋਟਰਸਾਈਕਲ ਤੇ।
ਉਹ ਮੈਂ ਹੁਣ ਆਇਆ ਤੀ, ਮਹਾਂ ਚੱਲ ਯਾਰ ਇਕੱਠੇ ਬਾਗ ਚੱਲਦੇ ਆਂ।
ਤੂੰ ਵਗ ਜਾ ਯਾਰ, ਮੈਂ ਆਪ ਹੀ ਆ ਜਾਊਂਗਾ।
ਹੈਂ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਚੱਲ ਕੋਈ ਨਾ ਬਾਈ, ਜਾਨਾ ਮੈਂ, ਚੰਗਾ। ਉਹ ਕਿਵੇਂ ਆ ਜੱਗਿਆ, ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਐ?
ਹਾਂ।
ਕਿਹੜੀ ਗੱਲ ਹੋਣੀ ਐ?
ਆਏ ਜੇ ਮਹਾ ਗੁੱਸੇ ਜੋ ਹੈ ਬੈਠਾ ਤੈਨੂੰ।
ਮੈਂ ਤਾਂ ਹੀ ਰਹੂੰ ਯਾਰ, ਤੈਂ ਕੀ ਲੈਣਾ?
ਕਿਉਂ, ਕੀ ਗੱਲ?
ਕੀ ਗੱਲ ਕੀ?
ਚੱਲ ਤੇਰੀ ਮਰਜ਼ੀ ਆ, ਮੈਂ ਕੀ ਲੈਣਾ ਯਾਰ, ਮੈਂ ਤਾਂ ਮੈਂ ਤਾਂ ਪੁੱਛਿਆ ਹੀ ਆ, ਮੈਂ ਤਾਂ ਕੀ ਲੈਣਾਗਾ।
ਮੇਰੀ ਮਰਜ਼ੀ, ਮੇਰੀ ਮਰਜ਼ੀ, ਜਾ ਵਗ ਜਾ ਤੂੰ।
ਹੂੰ, ਵਗ ਜਾਨਾ। ਹੂੰ, ਵਗ।
ਨਾਲੇ ਉਹ ਬਾਪੂ ਵਾਲਾ ਕਿੱਲਾ ਮੈਂ ਰੱਖੂੰ।
ਆ ਤੂੰ ਕੀ ਲੱਗਦਾ ਬਾਪੂ ਵਾਲੇ ਕਿੱਲੇ ਦਾ?
ਮੈਂ ਸਾਰਾ ਕੁਝ ਹੀ ਲੱਗਦਾ ਲੱਗਦਾ ਕਿਉਂ?
ਬਾਪੂ ਵਾਲੇ ਕਿੱਲੇ ਤੇ ਮੇਰਾ ਹੱਕ ਹੈ।
ਤੇਰਾ ਕਾਹਦਾ ਹੱਕ ਆ? ਬਾਪੂ ਨੂੰ ਤਾਂ ਸਾਹਮਣੇ ਅਸੀਂ ਐ,
ਤੈਂ ਕੀ ਸਾਂਭਿਆ ਬਾਪੂ ਨੂੰ?
ਸਾਰਾ ਦਿਨ ਹੀ ਅਸੀਂ ਸਾਹਮਣੇ।
ਉਹ ਬਹਿ ਜਾ ਬਹਿ ਜਾ, ਰੋਟੀ ਤਾਂ ਬਾਪੂ ਨੂੰ ਅਸੀਂ ਦਿੰਦੇ ਰਹੇ ਆ।
ਰੋਟੀ ਵੇਲੇ ਤਾਂ ਤੁਸੀਂ ਟਲ ਜਾਂਦੇ ਸੀ, ਸਾਡੇ ਕਿੰਨੀ ਖਾਂਦਾ ਸੀ ਰੋਟੀ ਦੋਹੇ ਟਾਈਮ ਦੀ।
ਆ ਕਿੱਥੇ ਟਲ ਜਾਂਦੇ ਤੀ?
ਗੱਲ ਕੀ ਹੋਈ ਤੀ ਵੀ ਇੱਕ ਇੱਕ ਟਾਈਮ ਦੀ ਦੇਵਾਂਗੇ ਦੋਹੇ ਜਾਣੇ।
ਗੱਲ ਕੀ ਹੋਈ ਤੀ? ਹਾਂ, ਫਿਰ ਦਿੱਤੀ ਆ ਤੁਸੀਂ ਨੇ?
ਉਹੀ ਤਾਂ ਮੈਂ ਕਹਿੰਦਾ ਵੀ ਤੁਸੀਂ ਦਿੱਤੀ ਨਹੀਂ, ਫੇਰ ਤਾਂ ਹੀ ਦਾ ਬਾਪੂ ਸਾਡੇ ਕਿੰਨੀ ਰਹਿੰਦਾ ਸੀ।
ਫੇਰ ਮਾੜਾ ਮੋਟਾ ਆਪਦੇ ਪੀੜੇ ਥੱਲੇ ਛੋਟਾ ਮਾਰ ਲਿਆ ਕਰੋ ਭਾਈ।
ਉਹ ਫੇਰਿਆ ਹੋਇਆ ਭਾਈ, ਫੇਰਿਆ ਹੋਇਆ, ਤੂੰ ਰਹਿਣ ਦੇ ਬਸ।
ਹਾਂ ਹਾਂ, ਨਾਲੇ ਜੇ ਕਿੱਲੇ ਦੀ ਝਾਕ ਰੱਖਦਾ ਤੈਨੂੰ ਕਿੱਲਾ ਕੋਈ ਨਹੀਂ ਮਿਲਦਾ ਹੈ।
ਕਿੱਲਾ ਤਾਂ ਮੈਂ ਹੀ ਲਊਂ,
ਹਾਂ, ਆ ਜਾ ਫਿਰ ਲੈ ਕੇ ਦੇਖੀ ਫਿਰ ਤੂੰ।
ਮੈਂ ਲੈ ਲੂੰ, ਦੇਖ ਲਈ ਫਿਰ।
ਹਾਂ, ਤੂੰ ਕੀ ਲੱਗਦਾ ਕਿੱਲੇ ਦਾ?
ਮੈਂ ਸਾਰਾ ਕੁਝ ਹੀ ਲੱਗਦਾ ਯਾਰ, ਮਾਲਕ ਹੀ ਮੈਂ ਹੀ ਆ।
ਜਦੋਂ ਜਦੋਂ ਬਾਪੂ ਰਿਹਾ ਸਾਡੇ ਕੰਨੀ ਆ, ਰੋਟੀ ਪਾਣੀ ਸਾਡੇ ਕੰਨੀ ਖਾਂਦਾ ਪੀਂਦਾ ਰਿਹਾ, ਭੋਗ ਅਸੀਂ ਪਾਇਆ ਬਾਪੂ ਦਾ।
ਹਾਂ ਹਾਂ, ਚੰਗਾ।
ਤੂੰ ਕੀ ਲੱਗਦਾ ਬਾਪੂ ਦੇ ਕਿੱਲੇ ਦਾ?
ਭੋਗ ਦੇ ਪੈਸੇ ਮੈਂ ਤੈਨੂੰ ਬਰਾਬਰ ਦਿੱਤੇ ਨੇ, ਇਹ ਗੱਲ ਨਹੀਂ ਤੂੰ ਕਹਿਣ ਜੋਗਾ।
ਹਾਂ, ਆਹ ਬਰਾਬਰ ਦਿੱਤੇ ਨੇ, ਪਤੀ ਆ ਮੈਨੂੰ ਕਿਹੜੇ ਬਰਾਬਰ ਦਿੱਤੇ ਨੇ ਤਾਂ ਪੈਸੇ।
ਹਾਂ, ਝਾਕ ਝੂਕ ਨਾ ਰੱਖੀ ਇਹ ਜੀ ਕੋਈ।
ਮੇਰੀ ਤਾਂ ਝਾਕ ਹੈ ਹੀ ਨਹੀਂ, ਮੇਰੀ ਤਾਂ ਹੱਕ ਹੈ ਉਹਦੇ ਤੇ, ਮੈਂ ਆਪਦਾ ਹੱਕ ਲੈ ਕੇ ਰਹੂੰ।
ਹਾਂ, ਹੱਕ ਆ ਉਹ ਤੇ। ਹਾਂ, ਦਈ ਖੜਾ ਤੈਨੂੰ ਮੈਂ ਹੱਕ।
ਤੂੰ ਕਰ ਲੈ ਜਿਹੜਾ ਕੁਝ ਕਰਨਾ।
ਹਾਂ, ਪਰ ਹਜੇ ਪਹਿਲਾਂ ਤਾਂ ਮੈਨੂੰ ਹੈਗਾ ਤੇ ਵੀ ਅੱਧਾ ਕਿੱਲਾ ਤੈਨੂੰ ਦੇ ਦੂੰ, ਪਰ ਹੁਣ ਕੋਈ ਨਹੀਂ ਮੈਂ ਤੈਨੂੰ ਦਿੰਦਾ ਹੈਗਾ।
ਅੱਧੇ ਕਿੱਲੇ ਦੀ ਤਾਂ ਗੱਲ ਹੀ ਨਹੀਂ ਯਾਰ, ਮੈਂ ਸਾਰੇ ਹੀ ਲਊਂ, ਤੇਰਾ ਹੱਕ ਹੀ ਨਹੀਂ ਉਹਦੇ ਤੇ, ਤੇਰਾ ਕੀ ਹੱਕ ਹੈ?
ਹਾਂ, ਸਾਰਾ ਲਵੇਂਗਾ ਬਾਈ ਜਾ ਟਿੱਕ ਕੇ ਤੂੰ ਬੈਠਾ ਰਹਿ, ਬੈਠਾ ਬੈਠਾ ਰਹਿ, ਹੋਰ ਨਾ ਤੂੰ ਮੈਥੋਂ ਕੁਛ ਲੈਣੀ ਇੱਥੇ।
ਬੈਠਾ ਹੀ ਆ ਮੈਂ, ਤੂੰ ਜਾ ਵਗ ਜਾ, ਕੰਮ ਕਰ ਆਪਦਾ, ਤੂੰ ਮੈਥੋਂ ਨਾ ਲੈ ਲਈ ਕੁਛ।
ਹਾਂ, ਤੇਰੇ ਵਰਗੇ ਮੈਂ ਬੱਤੀ ਦੇਖੇ ਨੇਗੇ।
ਬੱਤੀ ਦੇਖੇ ਹੋਣਗੇ, ਮੈਂ ਫਿਰ ਵੱਡੇ ਛੋਟੇ ਦੀ ਲਿਹਾਜ਼ ਨਹੀਂ ਕਰਨੀ, ਤੈਨੂੰ ਮੈਂ ਦੱਸਾਂ ਗੱਲ।
ਮੈਂ ਵੀ ਛੋਟੇ ਦੀ ਰਿਆਇਤ ਨਹੀਂ ਕਰਨੀ ਕੋਈ ਵੀ ਮੈਥੋਂ ਛੋਟਾ ਹੈਗਾ।
ਨਹੀਂ ਕਰਨੀ ਫਿਰ ਨਾ ਕਰ ਫਿਰ,
ਹਾਂ, ਨਾ ਕਰਨਾ ਨਾ ਕਰ। ਹਾਂ ਹਾਂ, ਤੇਰੀ ਰਹੂਗੀ, ਤੂੰ ਲੈ ਕੇ ਦੇਖੀ ਦੇਖੀ ਮੈਥੋਂ।
ਜ਼ਮੀਨ ਤਾਂ ਮੇਰੀ ਵੀ ਰਹੂ। ਮੈਂ ਲੈਣੀ ਕੀ ਹੈ, ਹੱਕ ਹੀ ਮੇਰਾ ਹੈ।
ਹਾਂ, ਕਾ ਹੱਕ ਤੇਰਾ।
ਮੇਰਾ ਕਬਜ਼ਾ ਮੈਂ ਰੱਖੂੰ, ਜਾ ਤੂੰ ਕੰਮ ਕਰ ਆਪਦਾ ਜਾ ਕੇ।
ਗੱਲਾਂ ਇਹ ਕੰਮ ਕਰਨਾ ਨਾ ਕਰ।
ਕੀ ਕਰਾਂ, ਇਹ ਤਾਂ ਸਾਰੇ ਟੱਬਰ ਨੇ ਖਾ ਲਿਆ, ਇਹਨੂੰ ਦੁਖੀ ਕੀਤਾ ਪਿਆ ਸਾਰੇ ਟੱਬਰ।
ਓਹੋ, ਇੱਕ ਤਾਂ ਕੰਮ ਧੰਦਾ ਖੇਤ ਦਾ ਬਾਹਲਾ, ਹੁਣ ਇਹਨਾਂ ਨੇ ਨਵਾਂ ਜ਼ਮੀਨ ਦਾ ਸਿਆਪਾ ਪਾ ਲਿਆ, ਮੈਂ ਤਾਂ ਔਖਾ ਕਰਿਆ ਪਿਆ ਇਹਨਾਂ ਨੇ।
ਕੋਈ ਗੱਲ ਨਹੀਂ ਜੀ, ਭੱਜਦਿਆਂ ਨੂੰ ਵਾਹਨ ਤਾਂ ਇੱਕੋ ਜਿਹੇ ਜਿਹੇ ਆਉਂਦੇ ਨੇ।
ਹੁਣ ਜ਼ਮੀਨ ਦਾ ਦੱਸ ਕਿਵੇਂ ਕਰੀਏ ਫਿਰ, ਨਵਾਂ ਸਿਆਪਾ ਖੜਾ ਕਰਤਾ।
ਤੁਹਾਡੇ ਭਰਾ ਦਾ ਤਾਂ ਕੋਈ ਕਸੂਰ ਨਹੀਂ ਹੈ, ਆ ਬੁੜੀ ਇੰਨੀ ਭੈੜੀ ਹੈ, ਇਹ ਇੰਨੀ ਗੰਦੀ ਜਨਾਨੀ ਹੈ ਨਾ, ਤੁਹਾਨੂੰ ਮੈਂ ਦੱਸ ਨਹੀਂ ਸਕਦੀ।
ਉਹ ਮੈਨੂੰ ਪਤਾ ਹੈ,
ਜਦ ਦੀ ਮੈਂ ਵਿਆਹ ਕੇ ਆਈ ਆ ਨਾ, ਇਹ ਪਹਿਲਾਂ ਆਪਦੀ ਚਲਾਉਂਦੀ ਸੀ, ਇਹਨੂੰ ਐ ਸੀ ਕਿ ਕਿਤੇ ਇਹ ਨਾ ਆਪਣੀ ਚਲਾਉਣ ਲੱਗ ਜੇ। ਬੁੜੇ ਨੂੰ ਤਾਂ ਇਹਨੇ ਸਾਂਭਿਆ ਨਹੀਂ, ਫੇਰ ਇਹ ਕਾਹਦੀ ਲੱਕੀ ਲੱਗਦੀ ਇਹ ਪੈਲੀ ਦੀ ਸਾਲੀ।
ਉਹ ਮੈਂ ਤਾਂ ਹੀ ਕਹਿਣਾ ਵੀ ਜੋ ਮਰਜ਼ੀ ਹੋਏ, ਚਾਹੇ ਮਰਨਾ ਪੈ ਜੇ ਚਾਹੇ ਮਰਾਉਣਾ ਪੈ ਜੇ ਕਿਸੇ ਨੂੰ, ਮੈਂ ਜ਼ਮੀਨ ਨਹੀਂ ਛੱਡ ਸਕਦਾ, ਸਿੱਧੀ ਜਿਹੀ ਗੱਲ।
ਆਪਾਂ ਛੱਡਦੇ ਹੀ ਨਹੀਂ ਪੈਲੀ। ਰਾਣੀ ਦਾ ਜੇ ਉਹਨੂੰ ਕਹਿ ਦੇ ਨਾ ਧੁੱਪੇ ਖੜਾ ਹੋ ਜਾ, ਤਾਂ ਉਹਦੇ ਮਗਰ ਲੱਗ ਕੇ ਧੁੱਪੇ ਵੀ ਖੜਾ ਹੋ ਜੂ।
ਮੈਨੂੰ ਪਤਾ, ਮੈਂ ਕਿਹੜਾ ਕੁਝ ਭੁੱਲਿਆ, ਹੁਣ ਮੇਰੇ ਸਾਹਮਣੇ ਹੀ ਤਾਂ ਹੁੰਦਾ ਇਹ ਜਿਹਾ ਕੁਝ।
ਪਤਾ ਨਹੀਂ ਆਪਣੇ ਪਿੱਛੇ ਕਿੱਥੋਂ ਪੈ ਗਈ ਇਹ, ਇੰਨੀ ਹਰਾਮਣ ਜਨਾਨੀ ਹੈ ਨਾ ਇਹ। ਜਦੋਂ ਬਾਪੂ ਦੀ ਸੇਵਾ ਦਾ ਕਰਨ ਦਾ ਟਾਈਮ ਆਇਆ, ਇਹਨੇ ਕੀਤੀ ਨਾ ਹੈ, ਜਦ ਕਿ ਬਾਪੂ ਨੇ ਵੰਡੀਆਂ ਸੀ ਬਾਰੀਆਂ ਵੀ ਤੁਸੀਂ ਦੋਹਾਂ ਨੇ ਵਾਰੀ-ਵਾਰੀ ਰੋਟੀ ਬਣਾਉਣੀ ਹੈ, ਇੱਕ ਟਾਈਮ ਮੈਂ ਉਹਦੇ ਕੋਲ ਖਾਊਂਗਾ, ਇੱਕ ਟਾਈਮ ਮੈਂ ਉਹਦੇ ਕੋਲ ਖਾਊਂਗਾ। ਪਰ ਜਦ ਇਹਦੀ ਵਾਰੀ ਆਉਂਦੀ ਸੀ ਆਥਣ ਨੂੰ ਇਹ ਗੁਰਦੁਆਰੇ ਚਲ ਜਾਂਦੀ ਮੱਥਾ ਟੇਕਣ ਦੇ ਬਹਾਨੇ। ਬਾਪੂ ਵਿਚਾਰਾ ਰੋਟੀ ਰੋਟੀ ਕਰਦਾ ਹੈ, ਉਹਨੂੰ ਰੋਟੀ ਤਾਂ ਮੈਂ ਦੇਣੀ, ਕਹਿਣਾ ਬਈ ਉਹ ਗੁਰਦੁਆਰੇ ਗਈ ਹੋਈ ਹੈ,
ਉਹ ਮੈਨੂੰ ਪਤਾ ਹੈ, ਉਹ ਮੈਨੂੰ ਪਤਾ, ਮੈਨੂੰ ਕੀ ਦੱਸਦੀਆਂ, ਮੇਰੇ ਨਾਲ ਤਾਂ ਆਪ ਬਹੁਤ ਕੁਝ ਬਣਿਆ ਵਿਆਹ ਤੋਂ ਪਹਿਲਾਂ, ਮੈਨੂੰ ਕੀ ਘੱਟ ਤਪਾਇਆ ਇਹਨਾਂ ਨੇ।
ਰੋਟੀ ਤਾਂ ਉਹਨੂੰ ਮੈਂ ਖਵਾਣੀ ਹੈ। ਹੁਣ ਸਾਰੇ ਲੱਗਦੇ ਨੇ ਪੈਲੀ ਦੇ, ਇਹ ਕੀ ਲੱਗਦੇ ਨੇ ਇਹ?
ਮੈਂ ਤਾਂ ਹੀ ਕਹਿਣਾ ਵੀ ਪੈਲੀ ਨਹੀਂ ਆਪਾਂ ਛੱਡਣੀ, ਬਸ ਗੱਲ ਮੁਕਾ ਤੂੰ।
ਆਇਆ ਵੱਡਾ ਭਰਾ ਬਣਨ ਇਹ।
ਪਹਿਲਾਂ ਤਾਂ ਮੈਨੂੰ ਐਂ ਦੀ ਮੈਨੂੰ ਆਪਣੇ ਵਾਲੀ ਚੋਂ ਅੱਧਾ ਕਿੱਲਾ ਦੇ ਦੂੰ, ਪਰ ਹੁਣ ਮੈਂ ਇਹਨੂੰ ਕੌਡੀ ਨਹੀਂ ਦਿੰਦਾ, ਜੋ ਮਰਜ਼ੀ ਹੋ ਜੇ।
ਆ ਉਂਗਲਾਂ ਨੀ ਲਾਓ ਹਰਾਮਣ ਚੜੇਲ।
ਲਾ ਦੇਣ ਦੇ, ਆਪਣਾ ਕੀ ਵਿਗਾੜ ਲੂ ਫਿਰ, ਲਾਉਂਦੀ ਆ ਲਾਈ ਜਾਣ ਦੇ।
ਕੋਈ ਨਾ ਫਿਰ ਆਏ, ਅਸੀਂ ਕਿਹੜਾ ਆਪਦਾ ਹੱਕ ਛੱਡ ਦਿਆਂਗੇ, ਅਸੀਂ ਕਿਹੜਾ ਕਿਸ ਤੋਂ ਡਰਦੇ ਆਂ।
ਹਾਂ, ਇਹਨੇ ਮੇਰਾ ਹਜੇ ਪਿਆਰ ਹੀ ਦੇਖਿਆ, ਹਜੇ ਮੇਰਾ ਗੁੱਸਾ ਨਹੀਂ ਦੇਖਿਆ। ਅਜੇ ਪਹਿਲਾਂ ਤਾਂ ਮੈਂ ਕਹਿੰਦੀ ਵੀ ਇਹਨੂੰ ਦੇ ਦੂੰ ਅੱਧਾ ਕਿੱਲਾ, ਪਰ ਹੁਣ ਇਹਨੂੰ ਇੱਕ ਇੰਚ ਨਹੀਂ ਦਿੰਦਾ ਮੈਂ। ਕੋਈ ਗੱਲ ਨਹੀਂ, ਲਾਲੇ ਜ਼ੋਰ ਜਿਹੜਾ ਲਾਉਂਦਾ, ਮੈਂ ਵੀ ਦਿੰਦਾ ਨਹੀਂ ਹੈਗਾ ਹੁਣ ਜ਼ਮੀਨ ਬਾਪੂ ਵਾਲੀ।
ਲੀ ਜੀ ਤੇ ਬਹੁਤ ਗੁੱਸਾ ਆਉਂਦਾਗਾ।
ਹਰਾਮ ਦੀ ਤੇ ਜੀ ਕਰਦਾ ਉਹਦੀ ਗੁੱਤ ਪੱਟ ਕੇ ਉਹਦੇ ਹੱਥ 'ਚ ਫੜਾ ਦਾਂ। ਵੱਡੀ ਆਈ ਕਿੱਲੇ ਤੇ ਹੱਕ ਜਮਾਉਣ ਵਾਲੀ। ਬਾਪੂ ਨੂੰ ਦੋ- ਰੋਟੀ ਤਾਂ ਦੋ ਟਾਈਮ ਦੇ ਨਹੀਂ ਸਕੀ। ਬਾਪੂ ਕਹਿੰਦਾ ਹੁੰਦਾ ਸੀ, ਕਹਿੰਦਾ ਜਦੋਂ ਮੈਂ ਰੋਟੀ ਦਾ ਟਾਈਮ ਹੁੰਦਾਗਾ, ਸੌਰੀ ਕਿਸੇ ਕੰਮ ਲੱਗ ਜਾਂਦੀ ਆ। ਉਹ ਉੱਠ ਕੇ ਵਿਚਾਰਾ ਆਪਣੇ ਬੰਨੀ ਆ ਜਾਂਦਾ ਸੀ, ਭਾਈ ਮੈਨੂੰ ਰੋਟੀ ਦੇ ਦਿਓ।
ਆਹੋ ਸਾਰਾ ਪਤਾ ਮੈਨੂੰ ਕਹੇ ਜੀ। ਆਹੋ ਉਹ ਤਾਂ ਆਪ ਸਾਲਾ ਉਹਦੀਆਂ ਉਂਗਲਾਂ ਤੇ ਨੱਚਦਾਗਾ, ਤੇਰੇ ਭਾ ਦਾ ਮੈਨੂੰ ਪਤਾ ਹੀ ਨਹੀਂ ਕੁਛ।
ਹਾਂ ਮੈਨੂੰ ਪਤਾ, ਪੂਰਾ ਨੱਚਦਾਗਾ। ਜੇ ਪਾਲੀ ਉਹਨੂੰ ਕਹਿੰਦੇ ਨਾ ਵੀ ਕੰਚ ਤੇ ਨੱਚ ਲਾ, ਕੰਚ ਤੇ ਵੀ ਨੱਚ ਲੂਗਾ।
ਓਏ ਆਹੋ ਹੋਰ ਹੁਣ ਮੈਂ ਤਾਂ ਮੈਨੂੰ ਪਤਾ ਹੀ ਆ। ਕੋਈ ਨਹੀਂ, ਜਿੱਦਣ ਮੇਰੇ ਹੱਥੋਂ ਮਰ ਗਿਆ ਨਾ ਉਦੋਂ ਹੀ ਪਤਾ ਲੱਗੂ।
ਪਤਾ ਤਾਂ ਉਦੋਂ ਹੀ ਲੱਗੂ।
ਲੈ ਵੀ ਧੀਰਿਆ, ਹੁਣ ਅੱਗ ਧੁਖਣ ਤਾਂ ਲੱਗ ਗਈ ਐ, ਹੁਣ ਭਾਂਬੜ ਵੀ ਛੇਤੀ ਬਣ ਜੂ। ਤੁਹਾਡੇ ਹਰਾਮੀ ਪਿਓ ਨੇ ਮੇਰੇ ਪਿਓ ਦੇ ਸੱਥ ਵਿੱਚ ਚਪੇੜਾਂ ਮਾਰੀਆਂ ਸੀ ਨਾ, ਹੁਣ ਦੇਖੀ ਤੇ ਬਾਰਿਆ ਤੇਰਾ ਘਰ ਕਿਵੇਂ ਤਬਾਹ ਕਰਦਾ ਮੈਂ।
ਲੈ ਤੋਰੀ ਤਾਂ ਇੱਕ ਨਹੀਂ ਦਿਖਦੀ, ਪਤਾ ਨਹੀਂ ਕਿਹੜੀ ਕੰਜਰੀ ਉਹ ਤੋੜ ਕੇ ਲੈ ਜਾਂਦੀ ਹੈ ਰੋਜ਼ ਦੇ ਰੋਜ਼। ਲਾਈ ਅਸੀਂ ਆਪਣੇ ਵਾਸਤੇ ਹੈ, ਪਤਾ ਨਹੀਂ ਕਿਹੜਾ ਆਂਦਾ ਲਾ ਕੇ ਲੈ ਜਾਂਦਾ। ਵੇਖਾਂ ਇਧਰਲੇ ਪਾਸੇ ਦੇਖਾਂ ਥੋੜਾ ਜਿਹਾ। ਆ ਗਈ।
ਕਿਵੇਂ ਨੀ ਤੂੰ ਮੇਰੇ ਵੱਲ ਕੌੜਾ ਕੌੜਾ ਝਾਕਦੀ ਹਰਾਮ ਦੀ?
ਨਾ ਨਾ ਰਾਮਣੇ, ਤੂੰ ਕਿਵੇਂ ਦੇਖਦੀ ਆ ਮੇਰੇ ਵੱਲ?
ਤੂੰ ਝਾਕਦੀ ਆ ਮੇਰੇ ਵੱਲ, ਨੀ ਵੇਖਦੀ ਆ।
ਪਹਿਲਾਂ ਤੂੰ ਦੇਖਿਆ ਮੇਰੇ ਵੱਲ,
ਹੂੰ, ਝਾਕਣਾ ਵੀ ਬੰਦ ਕਰਨਾ ਮੇਰਾ।
ਤੂੰ ਹੀ ਦੇਖਦੀ ਐ। ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਆਪਦੀ ਤੋਰੀਆਂ ਲਾਉਣ ਆਈ ਸੀਗੀ ਇੱਥੋਂ।
ਹੁਣ ਤੂੰ ਤੋਰੀਆਂ ਵਾਲੀ ਹੋ ਗਈ, ਵੱਡੀ ਤੋਰੀਆਂ ਵਾਲੀ।
ਨਾ ਤੇਰੇ ਡੇਲੇ ਨਹੀਂ ਕੱਢ ਦੂੰਗੀ ਮੈਂ, ਵੱਡੀ ਆਈ।
ਨਹੀਂ ਤੂੰ ਤਾਂ ਕੀਰਾ ਮੈਥੋਂ ਮਾਰ ਕੇ ਬੱਠਲ ਬਥਾੜਾ ਨਾ ਸਕਾ ਲਈ।
ਨੀ ਮਾਰ ਕੇ ਦਿਖਾ ਤੂੰ।
ਜੇ ਤੂੰ ਤਾਂ ਬਾਹਲੀ ਤਾਂ ਉਹ ਬੋਲਣ ਲੱਗ ਜਾ, ਥੋੜਾ ਜ਼ਬਾਨ ਨੂੰ ਲਗਾਮ ਦਿਆ ਕਰ।
ਤੇ ਤੇਰੀ ਜ਼ਬਾਨ 'ਚ ਤਾਂ ਬੜੇ ਫੁੱਲ ਡਿੱਗਦੇ ਨੇ। ਹੈ ਨਾ ਤੈਨੂੰ, ਤੂੰ ਤਾਂ ਬੜੀ ਪਿੱਛੋਂ ਅਕਲ ਲੈ ਕੇ ਆਈ ਆਂ, ਵੱਡੀ ਆਈ ਅਕਲ ਵਾਲੀ।
ਬੋਲਣ ਦੀ ਨੀ ਅਕਲ ਕਿਸੇ ਨੇ ਸਿਖਾਈ ਨਾ ਕਿਸੇ ਦੀ ਹੋਰ। ਬਾਪੂ ਨੂੰ ਰੋਟੀ ਤਾਂ ਤੂੰ ਦੇ ਨਹੀਂ ਸਕੀ।
ਨਾ ਤੂੰ ਬੜੀ ਰੋਟੀ ਦਿੰਦੀ ਸੀਗੀ, ਮੈਂ ਕਹਿੰਨੀ ਆ ਹੈ ਰੋਟੀ ਦੇ ਬਹਾਨੇ ਤਾਂ ਤੂੰ ਨਿਕਲ ਜਾਂਦੀ ਸੀਗੀ।
ਕੀ ਕਹਿਨੀ ਆ? ਕਿੱਥੇ ਨਿਕਲਦੀ ਸੀ, ਦੱਸ ਤਾਂ ਸਹੀ।
ਨਾ ਤੂੰ ਗੁਰਦੁਆਰੇ ਬਾਪੂ ਆ ਕੇ ਦੱਸਦਾ ਸੀਗਾ।
ਬਾਪੂ ਤਾਂ ਸਾਨੂੰ ਵੀ ਬਥੇਰਾ ਕੁਝ ਦੱਸ ਕੇ ਗਿਆ।
ਕੀ ਦੱਸਦਾ ਸੀਗਾ ਤੈਨੂੰ?
ਬਾਪੂ ਕਹਿੰਦਾ ਸਾਰਾ ਦਿਨ ਕੰਮ ਲੱਗ ਜਾਂਦੀ ਸੀ, ਟਲ ਜਾਂਦੀ ਸੀ।
ਆਹੋ ਉਹ ਕਹਿੰਦਾ ਕਹਿੰਦਾ ਰੋਟੀ ਦੇ ਬਹਾਨੇ ਗੁਰਦੁਆਰੇ ਚਲੀ ਜਾਂਦੀ ਐ, ਰੋਟੀ ਤਾਂ ਤੇਰੇ ਤੋਂ ਦੇ ਨਹੀਂ ਹੋਈ, ਤੇਰੀ ਤਾਂ ਉਹੀ ਗੱਲ ਹੋ ਗਈ, ਮੂੰਹ 'ਚ ਰਾਮ ਰਾਮ ਬਗਲ 'ਚ ਛੁਰੀ। ਵੱਡੀ ਆਈ ਰੋਟੀ ਦੇਣ ਵਾਲੀ, ਰੋਟੀ ਤਾਂ ਤੇਰੇ ਤੋਂ ਦੇ ਨਹੀਂ ਹੋਈ ਹੈ, ਹੁਣ ਹੱਕ ਮੰਗਦੇ ਹੋ ਤੁਸੀਂ।
ਨਾ ਤੂੰ ਕਿਵੇਂ ਹੱਕ ਮੰਗਦੀ ਆ ਫਿਰ? ਸਾਡਾ ਕੀ ਹੱਕ ਨਹੀਂ ਹੈਗਾ? ਤੇਰਾ ਜ਼ਿਆਦੀ ਆ।
ਆਹੋ ਹੈਗਾ, ਕੀ ਕਰ ਲੇਂਗੀ ਤੂੰ ਦੱਸ? ਵੱਡੀ ਆਈ ਗੰਦੇ ਖਾਨਦਾਨ ਦੀ ਨਾ ਹੋਵੇ ਤਾਂ।
ਤੇਰਾ ਖਾਨਦਾਨ ਤਾਂ ਬਾਹਲਾ ਚੰਗਾ ਗਾ ਵੱਡੀ।
ਆ ਵੇਖਾਂ ਵੇਖਾਂ ਆਈ ਖਾਨਦਾਨ।
ਤੇ ਤਾਂ ਬੋਲ ਬਾਣੀ ਤੋਂ ਹੀ ਪਤਾ ਲੱਗਦਾ ਵੀ ਕਿਹੜੇ ਖਾਨਦਾਨ ਚੋਂ ਆ ਤੂੰ।
ਨਾ ਨਾ ਤੇਰੀ ਬੋਲਬਾਣੀ ਤਾਂ ਮੈਂ ਕਹਿੰਦੀ ਫੁੱਲ ਡਿੱਗਦੇ ਨੇ ਤੇਰੇ ਮੂੰਹ 'ਚ ਤਾਂ। ਵੱਡੀ ਆਈ ਖਾਨਦਾਨ ਦੀ ਹੈ, ਮਾਰ ਕੇ ਨਾ ਬੁਥਾੜੇ ਤੇ ਤੇਰੇ ਚਪੇੜਾਂ ਉਹ ਪਰਾਂ ਮਾਰੂ ਭਗਾ ਕੇ।
ਆਹ ਹੱਥ ਲਾ ਕੇ ਦਿਖਾ।
ਲੈ ਲਾਤਾ।
ਨੀ ਵੱਡੀ ਆਈ ਤੂੰ ਜ਼ਿਆਦੀ ਆ।
ਵੱਡੀ ਤੂੰ ਆਪਣੇ ਆਪ ਨੂੰ ਜ਼ਿਆਦਾ ਸਮਝਦੀ ਨੇ
ਆਪ ਦੇ ਆਪ ਨੂੰ ਤੂੰ ਉਹ ਕਰਦੀ ਆਂ, ਚੰਬਲ ਹੋਈ ਜਾਂਦੀ ਆ ਤੂੰ ਜ਼ਿਆਦੀ ਜ਼ਿਆਦੇ।
ਨਹੀਂ ਤੈਨੂੰ ਮੈਂ ਹੈ ਇਤਰਾ ਵੱਡੀ ਚੋਰ ਪਰਾਂ ਮਰ ਜਾ ਕੇ ਤੂੰ ਬੋਲ ਕੇ ਤਾਂ ਦਿਖਾ।
ਤੂੰ ਬਾਈ ਚਾਟੀ ਬੋਲ ਕੇ ਦਿਖਾ ਨੀ ਤੂੰ ਜਿਆਦੀ ਜਾਂ ਵੱਡੀ ਚਾਂਬੜਦੀ ਰਹਿਣੀ ਆ।
ਵੱਡੀ ਆਈ
ਕੀ ਹੋ ਗਿਆ ਤੁਹਾਨੂੰ? ਤੁਹਾਡਾ ਰੋਜ਼ ਦੀ ਕੰਮ ਆ।
ਆਪਣਾ ਭਰਾ ਮਰ ਜਾ ਕੇ
ਤੂੰ ਇੱਧਰ ਚੱਲ, ਚੱਲ ਇੱਧਰ।
ਜਿਆਦੀ ਚਾਂਬੜੀ ਜਾਂਦੀ ਆ ਇਹ।
ਹਰ ਜਗ੍ਹਾ ਦੇਖ ਲੈਣ ਦੇ ਦੋ
ਹੈ
ਕੀ ਹੈ ਯਾਰ, ਸਾਡਾ ਰੋਜ਼ ਹੀ ਕੁਛ ਹੋ ਗਿਆ।
ਹੱਥ, ਇਹ ਬਹੁਤ ਕੁਛ ਬੋਲਦੀ ਐ।
ਨਾ ਸਾਡਾ ਕੀ ਰੋਜ਼ ਦਾ ਕੁਛ ਹੋ ਗਿਆ ਹੈ?
ਰੋਜ਼ ਤੁਸੀਂ ਉਰੇ ਖੇਤ ਤੋਂ ਸਬਜ਼ੀਆਂ ਤੋੜ ਕੇ ਲੈ ਜਾਂਦੇ ਹੋ, ਫੇਰ ਕਹਿੰਦੇ ਹੋ ਕੀ ਹੋ ਗਿਆ।
ਅਸੀਂ ਕੋਈ ਨਹੀਂ ਸਬਜ਼ੀਆਂ ਲਿਜਾਂਦੇ ਹੈਗੇ।
ਹੋਰ ਕੌਣ ਤੋੜਦਾ ਰੇ?
ਹਾਂ,
ਤੀਜਾ ਕੌਣ ਆ ਗਿਆ ਫਿਰ?
ਕੌਣ ਮਿਲ ਜਾਂਦਾ ਤੋੜ ਕੇ?
ਸਾਡੇ ਤਾਂ ਜਿਵੇਂ
ਤੁਸੀਂ ਲੈ ਆਉਂਦੇ ਹੋ ਭਾਈ,
ਇਸ ਤਾਂ ਕਦੇ ਇਸ ਤਾਂ ਕਦੇ ਬੜੇ ਨਹੀਂ।
ਹਾਂ ਹਾਂ ਨਾ ਤੂੰ
ਤੁਸੀਂ ਲੈ ਆਉਂਦੇ ਹੋ ਭਾਈ, ਹੋਰ ਕੌਣ ਲੈ ਜਾਂਦਾ?
ਫਿਰਦੀ ਸੀ ਹੁਣ
ਆ ਖਾਲੀ ਸੀ
ਆਪਦੇ ਘਰ ਵਾਲੀ ਨੂੰ ਰੋਕ ਲਾ।
ਇਹ ਕੁਛ ਨਹੀਂ ਕਹਿੰਦੀ, ਇਹ ਸਹੀ ਬੋਲਦੀ ਆ।
ਬੱਠੋ, ਮੈਂ ਕੂੜਾ ਆਈ ਸੀ।
ਹਾਂ, ਸਹੀ ਕਿਉਂ ਬੋਲਦੇ ਆ?
ਇਹ ਆਈ ਹੈ।
ਬਥੇਰੀ ਇਹ ਤਾਂ ਚੜੀ
ਮੈਂ ਤਾਂ
ਕਿਉਂ ਨਹੀਂ?
ਹੋਈ ਆ, ਮੈਨੂੰ ਪਤਾ।
ਇੱਥੋਂ ਇੱਥੋਂ ਲਾਉਂਦੀ ਸੀਗੀ ਆਪਣਾ ਇੱਥੋਂ ਆ ਆ ਆਹੀ
ਹਾਂ, ਮਾਰ ਦਿਓ ਗੱਲਾਂ ਤੁਸੀਂ, ਤੁਰ ਜਾਓ ਤੁਰ ਜਾਓ ਇੱਥੋਂ ਗਾਹਾਂ
ਕੋਈ ਨਹੀਂ,
ਆਹੀ ਅੱਖਾਂ ਕੱਢਦੀ
ਮੈਨੂੰ।
ਕੋਈ ਨਹੀਂ, ਕੋਈ ਨਹੀਂ,
ਸੀਗੀ ਮੇਰੇ ਵੱਲ।
ਹਾਂ,
ਕੋਈ ਨਹੀਂ, ਦੇਖ ਲਾਂਗੇ ਤੈਨੂੰ।
ਪੱਕਾ ਦੇ ਨਾਲ ਝਾਕਣਾ ਦਾ ਹੈਗਾ, ਬੰਦ ਨਾ ਕਰ ਲਾ।
ਦੇਖ ਲਾਂਗੇ ਤੇਰੇ।
ਆ ਜੀ ਫਿਰ ਤੂੰ
ਕੋਈ ਨਹੀਂ, ਦੇਖ ਲਾਂਗੇ ਤੈਨੂੰ ਵੀ।
ਕੋਈ ਨਾ, ਮੈਂ ਵੀ ਦੇਖ ਲੂ, ਦੇਖ ਲੂ
ਹਾਂ
ਅਸੀਂ ਪਹਿਲੇ ਹੀ ਸੀ,
ਤੈਨੂੰ।
ਜਾ,
ਅਸੀਂ ਪਹਿਲੇ ਹੀ ਸੀ ਜਿਹੜੀਆਂ ਤੁਹਾਡੀਆਂ ਸੁਣੀ ਗਏ, ਹੁਣ ਨਹੀਂ ਅਸੀਂ ਸੁਣਦੇ ਤੁਹਾਡੀਆਂ।
ਜਾ ਤੁਰਦਾ ਲੱਗ ਇੱਥੋਂ, ਤੇਰੇ ਵਰਗੇ ਸੌ ਦੇਖੇ ਨੇ।
ਜਾਂ ਤੂੰ ਹੀ ਲੱਗ ਫਿਰ ਤੁਰਦਾ, ਤੇਰੇ ਵਰਗੇ ਹੀ ਸੌ ਦੇਖੇ ਨੇ, ਜਾਂ ਵਗ ਜਾ।
ਮਾਰਦਾ ਗੱਲਾਂ, ਮਲੰਗ ਨਾ ਹੋਵੇ ਸਿਰੇ ਦਾ। ਚੱਲ ਨੀ ਰਾਣੀ ਚੱਲੀਏ, ਆ ਗਏ ਚੱਕ ਕੇ ਬੂਥੜ।
ਮੈਂ ਸੁਣਿਆ ਇਹਨਾਂ ਦੀਆਂ ਬੁੜੀਆਂ ਦਾ ਬਹੁਤ ਯੁੱਧ ਛਿੜਿਆ। ਲੈ ਧੀਰਿਆ, ਹੁਣ ਅੱਗ ਚੱਲ ਪਈ। ਹੁਣ ਅੱਗ ਤੇ ਬਰੂਦ ਪਾ ਦੇਣਾ ਚਾਹੀਦਾ, ਤਾਂ ਹੀ ਭਾਂਬੜ ਮੱਚਣਗੇ ਤੇ ਲਾਟਾਂ ਉੱਡਣਗੀਆਂ। ਉਹ ਕਿਉਂ ਜੱਗਿਆ, ਕੀ ਹਾਲ ਆ?
ਹਾਂ ਧੀਰਿਆ, ਵਧੀਆ,
ਉਹ ਮੈਂ ਤਾਂ ਇੱਕ ਗੱਲ ਕਹਿਣੀ ਸੀ।
ਦੱਸ
ਉਹ ਪ੍ਰਤਾਪ ਅੱਜ ਪਿੰਡ 'ਚ ਕਹਿੰਦਾ ਫਿਰਦਾਗਾ, ਅੱਜ ਤਾਇਆ ਵਾਲੇ ਕਿੱਲੇ ਦਾ ਕਬਜ਼ਾ ਲੈਣ ਨੂੰ ਫਿਰਦਾ ਉਹ।
ਕੀ? ਅੱਛਾ, ਕੋਈ ਨਹੀਂ, ਤਿਆਰ ਆ ਮੈਂ ਵੀ, ਦੇਖੀ ਜਾਊ।
ਹਾਂ ਹਾਂ, ਕੋਈ ਨਾ, ਹੱਥ 'ਚ ਕੁਛ ਲੈ ਕੇ ਜਾਈ, ਐਂ ਨਾ ਜਾਈ ਕਿਤੇ ਐ ਨਾ ਸਮਝੀ ਵੀ ਤੇਰਾ ਭਾਈ ਆ, ਤੇਰਾ ਦੁਸ਼ਮਣ ਆ ਹੁਣ ਉਹ।
ਕੋਈ ਨਹੀਂ, ਕੋਈ ਨਹੀਂ, ਡੱਬ ਕੋਈ ਨਹੀਂ, ਕੋਈ ਨਹੀਂ, ਤੂੰ ਫਿਕਰ ਨਾ ਕਰ। ਮੈਂ ਕਿਹਾ ਡੱਬ 'ਚ ਅਸਲਾ, ਦੱਸ ਕੀ ਮਸਲਾ।
ਹਾਂ ਹਾਂ, ਸਮਾਈ ਨਾਲ ਜਾਈ ਮਾੜਾ ਜਿਹਾ।
ਚੰਗਾ ਚੰਗਾ, ਓਕੇ।
ਭਾਬੀ, ਪ੍ਰਤਾਪ ਕਿੱਥੇ ਆ?
ਉਹ ਇੱਧਰ ਹੀ ਗਿਆ ਉਹ ਪਿੰਡ 'ਚ ਕਿਤੇ।
ਮੈਂ ਤਾਂ ਇਹ ਗੱਲ ਦੱਸਣੀ ਸੀ ਕਿ ਜੱਗਾ ਤੁਹਾਡੇ ਰੌਲੇ ਵਾਲੀ ਪੈਲੀ ਤੇ ਕਬਜ਼ਾ ਲੈਣ ਗਿਆ।
ਨਾ ਆਏ ਕਿਵੇਂ ਲੈ ਲੂੰਗਾ, ਮੈਂ ਕਰਦੀ ਆਂ ਗੱਲ ਉਹਨਾਂ ਨਾਲ ਜਾ ਕੇ।
ਉਹ ਤਾਂ ਤਲਵਾਰ ਚੱਕੀ ਫਿਰਦਾ, ਕਹਿੰਦਾ ਕੁਛ ਮਰਜ਼ੀ ਹੋ ਜੇ, ਅੱਜ ਤਾਂ ਮੈਂ ਕਬਜ਼ਾ ਲੈ ਕੇ ਹੀ ਛੱਡੂੰਗਾ। ਹੁਣ ਮੱਚੂ ਇਹਨਾਂ ਦੀ ਜ਼ਿੰਦਗੀ 'ਚ ਭਾਂਬੜ, ਹੁਣ ਆਊ ਸਵਾਦ।
ਲੈ ਇੱਥੇ ਤਾਂ ਕੋਈ ਆਇਆ ਹੀ ਨਹੀਂ।
ਚੱਲ ਕੋਈ ਗੱਲ ਨਹੀਂ, ਆਪਾਂ ਖੜਦੇ ਆ, ਕਦ ਤਾਂ ਆਊਗਾ ਇੱਥੇ ਕੋਈ।
ਅੱਜ ਤਾਂ ਮਰੂ ਜਾਂ ਮਾਰੂ, ਇੱਕ ਗੱਲ ਹੋਊ।
ਕੋਈ ਨਹੀਂ, ਆਪਾਂ ਇੱਥੇ ਖੜਦੇ ਆ, ਆਪਾਂ ਕਿਹੜਾ ਡਰਦੇ ਆ ਕਿਸੇ ਤੋਂ।
ਵੇ ਆਇਆ ਹੁਣ, ਇੱਥੇ ਕੀ ਕਰੀ ਜਾਂਦਾ?
ਨਹੀਂ ਆ ਗਿਆ ਆ ਗਿਆ, ਲਵੇ ਹਥਿਆਰ ਵੀ ਜ਼ਰੂਰੀ ਆ, ਉੱਥੇ ਸਿਰ ਪਾੜ ਦੂ ਅਗਲਾ। ਲੈ ਕੇਰਾ ਬੈਠ ਮੋਟਰਸਾਈਕਲ ਦਾ ਫੜ ਲਾ ਕੇ ਹੱਥ 'ਚ, ਬਹਿ ਜਾ।
ਓਏ ਖੜ ਜਾ ਖੜ ਜਾ, ਕਿੱਧਰ ਚੱਲਿਆ?
ਕੀ ਗੱਲ, ਉਹ ਤਾਂ ਯਾਰ ਉੱਥੇ ਕਬਜ਼ਾ ਲਈ ਜਾਂਦਾ ਜੱਗਾ।
ਉਹ ਖੜਤਾ ਯਾਰ, ਗੱਲ ਦਾ ਸੁਣਨਾ, ਤੁਹਾਡੇ ਨਾਲ ਬਹੁਤ ਵੱਡੀ ਚਲਾਕੀ ਕੀਤੀ ਗਈ ਹੈਗੀ।
ਹੈਂ?
ਹੋਰ
ਆਹੋ ਮੈਨੂੰ ਪਤਾ, ਮੇਰੇ ਨਾਲ ਚਾਲ ਖੇਡੀ ਆ ਕਿ ਜੱਗੇ ਨੇ।
ਨਾ ਨਾ, ਜੱਗੇ ਨੇ ਕਾਹਨੂੰ ਖੇਡੀ ਆ? ਤੁਹਾਡੇ ਦੋਨਾਂ ਭਰਾਵਾਂ 'ਚ ਫਰਕ ਪਾਉਣ ਵਾਲਾ ਤਾਂ ਕੋਈ ਹੋਰ ਹੀ ਆ।
ਲੈ ਹੋਰ ਕੌਣ ਹੈਗਾ ਆਹ ਫਰਕ ਪਾਉਣ ਵਾਲਾ ਸਾਡੇ 'ਚ?
ਤਾਪ ਆ ਦੱਸ ਬਿੰਦਰਾ, ਇਹਨਾਂ ਨੂੰ ਕੌਣ ਆ ਯਾਰ ਹੋਰ?
ਪ੍ਰਤਾਪ, ਤੈਨੂੰ ਤਾਂ ਪਤਾ ਵੀ ਧੀਰੇ ਮੇਰੇ ਨਾਲ ਬਹਿੰਦਾ ਉੱਠਦਾਗਾ।
ਹਾਂ ਹਾਂ, ਮੈਨੂੰ ਤਾਂ ਪਤਾ ਹੀ ਆ।
ਇੱਕ ਦਿਨ ਉਹ ਮੇਰੇ ਨਾਲ ਬੈਠਾ ਸੀਗਾ,
ਬਿੰਦਰਾ, ਸਹੀ ਸਹੀ ਦੱਸ, ਤੂੰ ਮੇਰੇ ਨਾਲ ਕਿੰਨੀ ਕੁ ਯਾਰੀ ਰੱਖਦਾ?
ਆਪਾਂ ਤਾਂ ਬਾਈ ਤੇਰੇ ਨਾਲ ਪੂਰੀ ਜਾਰੀ ਰੱਖਦੇ ਆ। ਤੂੰ ਵੀਹ ਵਾਰੀ ਪਿੱਠ ਦਿਖਾਈ ਆ ਮੈਨੂੰ, ਮੈਂ ਤੈਨੂੰ ਕਦੇ ਪਿੱਠ ਨਹੀਂ ਦਿਖਾਉਂਦਾ।
ਚੱਲ ਛੱਡ ਯਾਰ, ਪੁਰਾਣੀਆਂ ਗੱਲਾਂ ਤੋਂ ਕੀ ਲੈਣਾ, ਮੈਨੂੰ ਤੇਰੀ ਲੋੜ ਆ, ਠੀਕ ਆ? ਤੂੰ ਮੇਰੇ ਤੋਂ ਨਾ ਭੱਜੀ, ਮੈਂ ਤੇਰੇ ਤੋਂ ਨਹੀਂ ਭੱਜਦਾ।
ਹਾਂ ਬਾਈ, ਦੱਸ ਕਾਹਦੀ ਲੋੜ ਆ?
ਆਪਾਂ ਬੰਦਾ ਵੱਢਣਾ ਕੋਈ।
ਕਿਹੜਾ ਬੰਦਾ ਵੱਢਣਾ ਬਾਈ?
ਬਾਈ ਇਹ ਤਾਂ ਮੌਕਾ ਹੀ ਦੱਸ ਸਕਦਾ, ਪ੍ਰਤਾਪ ਵੀ ਵੱਢਣਾ ਪੈ ਸਕਦਾ, ਜੱਗਾ ਵੀ ਵੱਢਣਾ ਪੈ ਸਕਦਾ।
ਹੈਂ?
ਹਾਂ ਬਾਈ।
ਉਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ?
ਦੁਸ਼ਮਣੀ ਤਾਂ ਪੁੱਛਣਾ ਬਾਈ, ਦੁਸ਼ਮਣੀ ਤਾਂ ਬਹੁਤ ਗਹਿਰੀ ਆ। ਉਹਨਾਂ ਨੇ ਮੇਰੇ ਪਿਓ ਦੇ ਸੱਥ ਵਿੱਚ ਚਪੇੜਾਂ ਮਾਰੀਆਂ ਸੀ, ਉਹ ਬਦਲਾ ਲੈਣਾ ਮੈਨੇ।
ਉਹ ਤਾਂ ਯਾਰ ਪੁਰਾਣੀਆਂ ਗੱਲਾਂ ਨੇ, ਨਾ ਤਾਂ ਹੁਣ ਉਹਨਾਂ ਦਾ ਪਿਓ ਰਿਹਾ ਨਾ ਤੇਰਾ ਪਿਓ ਰਿਹਾ।
ਕੋਈ ਗੱਲ ਨਹੀਂ, ਜੇ ਮੇਰਾ ਪਿਓ ਨਹੀਂ ਰਿਹਾ ਤਾਂ ਮੈਂ ਦੁਸ਼ਮਣੀ ਭੁੱਲ ਜਾਵਾਂ? ਇਹਨਾਂ ਵਿੱਚ ਫੁੱਟ ਤਾਂ ਮੈਂ ਪਵਾ ਹੀ ਦਿੱਤੀ, ਇਹਨਾਂ ਨੇ ਤਾਂ ਲੜ ਲੜ ਮਰ ਜਾਣਾ, ਜਿਹੜਾ ਇਹਨਾਂ ਚੋਂ ਬਚ ਗਿਆ ਉਹਨਾਂ ਨੂੰ ਆਪਾਂ ਨਹੀਂ ਛੱਡਣਾ।
ਅੱਛਾ ਅੱਛਾ, ਇਹਨਾਂ 'ਚ ਫੁੱਟ ਤੈਂ ਪਵਾਈ ਆ।
ਹਾਂ ਹਾਂ, ਇਹ ਆਪਣਾ ਹੀ ਕੰਮ ਆ, ਇਹਨਾਂ ਨੂੰ ਉਂਗਲਾਂ ਤੇ ਚਾੜ ਕੇ ਇਹਨਾਂ ਦਾ ਘਰ ਖਤਮ ਕਰਨਾ ਆਪਾਂ ਨੇ।
ਠੀਕ ਹੈ ਠੀਕ ਹੈ।
ਹਾਂ ਬਸ ਤੂੰ ਕਾਇਮ ਰਹੀਂ।
ਮੈਂ ਤਾਂ ਕਾਇਮ ਹੀ ਆ।
ਹਾਂ ਬਿੰਦਰਾ, ਦੱਸ ਕੀ ਗੱਲ ਆ?
ਮੈਂ ਦੱਸਦਾ ਤੈਨੂੰ ਸਾਰੀ ਗੱਲ।
ਹਾਂ ਦੱਸ ਫਿਰ ਕੀ ਆ?
ਖੇਤ ਗਏ।
ਧੀਰਾ ਯਾਰ ਇੰਨਾ ਕੁੱਤਾ ਬੰਦਾ ਨਿਕਲਿਆ ਯਾਰ।
ਹੋਰ ਪਹਿਲਾਂ ਧੀਰਾ ਮੇਰੇ ਨਾਲ ਬਹਿੰਦਾ ਉੱਠਦਾ ਹੁੰਦਾ ਸੀਗਾ, ਹੁਣ ਤਾਂ ਮੈਂ ਇਹਨੂੰ ਮੂੰਹ ਨਹੀਂ ਲਾਉਂਦਾ ਹੈਗਾ।
ਅੱਛਾ।
ਮੈਨੂੰ ਹੁਣ ਉਹਦਾ ਸਾਰਾ ਪਤਾ ਲੱਗ ਗਿਆ ਵੀ ਉਹ ਕੰਮ ਦਾ ਬੰਦਾ ਹੈ ਨਹੀਂਗਾ।
ਅੱਛਾ, ਠੀਕ ਆ ਠੀਕ ਆ ਠੀਕ ਆ। ਫਿਰ ਹੁਣ ਐਂ ਕਰ ਬਿੰਦਰਾ, ਆਪਾਂ ਨੂੰ ਹਨਾ ਪ੍ਰਤਾਪ ਤੇ ਜੱਗੇ ਨੂੰ ਦੱਸ ਦੇਣਾ ਚਾਹੀਦਾ ਵੀ ਤੁਹਾਡੇ ਨਾਲ ਬਹੁਤ ਵੱਡੀ ਚਲਾਕੀ ਕੀਤੀ ਗਈ ਆ।
ਹਾਂ ਬਾਈ, ਤਾਂ ਹੀ ਤਾਂ ਮੈਂ ਤੇਰੇ ਕੋਲ ਆਇਆ। ਤੂੰ ਪੰਚਾਇਤ ਦਾ ਮੌਜੂਦਾ ਮੈਂਬਰ ਆਂਗਾ, ਚੱਲ ਆਪਾਂ ਉਹਨਾਂ ਨੂੰ ਦੱਸ ਕੇ ਆਈਏ।
ਮੈਨੂੰ ਤਾਂ ਹੁਣ ਤਾਂ ਯਾਰ ਮੈਨੂੰ ਜ਼ਰੂਰੀ ਕੰਮ ਆ ਵੀ ਮੈਨੂੰ ਸਰਪੰਚ ਆਉਂਦਾ ਸੀ, ਚੰਡੀਗੜ੍ਹ ਜਾ ਕੇ ਆਉਣਾਗਾ, ਤਾਂ ਕਰਕੇ ਹੁਣ ਤਾਂ ਮੈਂ ਪਰਸੋਂ ਨੂੰ ਆਉਂਗਾ ਮੁੜ ਕੇ।
ਅੱਛਾ, ਠੀਕ ਹੈ ਠੀਕ ਹੈ। ਚੰਗਾ ਫਿਰ ਤੂੰ ਚੰਡੀਗੜ੍ਹ ਜਾਇਆ, ਆਪਾਂ ਪਰਸੋਂ ਨੂੰ ਜਾ ਆਵਾਂਗੇ।
ਹਾਂ ਠੀਕ ਆ, ਫਿਰ ਆਪਾਂ ਬਿੰਦਰਾ ਪਰਸੋਂ ਨੂੰ ਚੱਲਾਂਗੇ।
ਠੀਕ ਹੈ ਠੀਕ ਹੈ।
ਹਾਂ ਠੀਕ ਆ।
ਬਸ ਫਿਰ ਸਾਨੂੰ ਰਾਤ ਆਉਂਦੇ ਨੂੰ ਚੰਡੀਗੜ੍ਹੋਂ ਹਨੇਰਾ ਹੋ ਗਿਆ ਸੀ ਤੇ ਜਦੋਂ ਸਵੇਰੇ ਪਤਾ ਲੱਗਾ ਤੁਹਾਡਾ ਰੌਲਾ ਵਧਿਆ ਪਿਆ ਸੀਗਾ।
ਬਾਈ ਮੈਨੂੰ ਐ ਨਹੀਂ ਪਤਾ ਤੁਹਾਡਾ ਇੰਨਾ ਵਾਧਾ ਵੱਧ ਜੂਗਾ ਤੇ ਮੈਂ ਪਰਸੋਂ ਆ ਕੇ ਦੱਸ ਦੂੰਗਾ।
ਸਹੀ ਗੱਲ ਆ, ਅਸੀਂ ਦੱਸਣ ਲੱਗੇ ਲੇਟ ਹੋ ਗਏ। ਤੂੰ ਆਪਦੇ ਭਰਾ ਨਾਲ ਨਾ ਵਿਗਾੜ, ਕਿਉਂਕਿ ਭਰਾ ਤਾਂ ਭਰਾਵਾਂ ਦੀਆਂ ਬਾਹਾਂ ਹੀ ਹੁੰਦੇ ਨੇ।
ਸਹੀ ਗੱਲ ਹੈ ਬਾਈ, ਨਾ ਤੇਰੀ ਗਲਤੀ ਹੈ ਨਾ ਜੱਗੇ ਦੀ ਗਲਤੀ ਹੈ, ਸੋਨੂੰ ਤਾਂ ਲੜਾਇਆ ਗਿਆ ਹੈਗਾ।
ਹਾਂ ਬਾਈ, ਚੱਲ ਕੋਈ ਨਹੀਂ ਮੈਂਬਰ, ਆ ਜਾ, ਆਪਾਂ ਚੱਲ ਦਿਆਂਗੇ। ਹੈ ਉਹਨਾਂ ਨੂੰ ਸਮਝਾਈਏ ਜਾ ਕੇ।
ਹਾਂ ਆ ਜਾਓ। ਹਾਂ ਹਾਂ ਆ ਜਾਓ, ਚਲੋ।
ਹੈਂ ਚੱਲ ਆ ਜਾ। ਆਪਾਂ ਸਾਰਿਆਂ ਨੇ ਤਾਂ ਕੀ ਕਰਨਾ, ਤੂੰ ਆਪਾਂ ਵਗ ਚੱਲਦੇ ਆ ਮੈਂਬਰਾ।
ਹਾਂ ਹਾਂ
ਹਾਂ ਚੱਲ ਚੱਲ ਰਾਣੀ, ਤੂੰ ਕੰਮ ਕਰ ਲੈ ਘਰ।
ਲੈ ਪਾਲੀ, ਹੋ ਜਾ ਤਿਆਰ, ਉਹ ਤਾਂ ਆਉਂਦੇ ਨੇ।
ਹਾਂ ਕੋਈ ਗੱਲ ਨਹੀਂ, ਆ ਲੈਣ ਦੋ। ਪਰ ਨਾਜ਼ਰ ਮੈਂਬਰ ਹੋਰੀ ਕਿਵੇਂ ਆ ਰਹੇ ਨੇ ਨਾਲ?
ਮੈਨੂੰ ਵੀ ਉਹੀ ਲੱਗਦਾ ਨਾਲ।
ਅੱਛਾ ਕੋਈ ਨਹੀਂ ਕੋਈ ਨਹੀਂ, ਆ ਲੈਂਦੇ ਫਿਰ।
ਕੋਈ ਨਹੀਂ, ਆ ਜਾਂਦੇ, ਕਰਦੇ ਆ ਗੱਲ।
ਮੈਂਬਰਾ ਖੜੇ ਨੇ।
ਆ ਚੱਲ ਚੱਲ ਕੋਈ ਨਾ, ਆ ਜਾ ਆ ਜਾ ਕਰਾਂ ਉਤਰਿਆ ਕਰਾਂ, ਆ ਜਾ ਆ ਜਾ।
ਹਾਂ ਹਾਂ, ਉਤਰੀ ਮੈਂਬਰਾ, ਛੇਤੀ ਛੇਤੀ ਉਤਰੀ।
ਉਹ ਗੱਲ ਸੁਣ ਜੱਗੇ ਮੇਰੀ, ਗੱਲ ਸੁਣ ਲੈ, ਉਹ ਗੱਲ ਤਾਂ ਸੁਣ ਲੈ ਮੇਰੀ, ਇੱਧਰ ਨੂੰ ਆਇਆ ਮਾੜਾ ਜਿਹਾ, ਗੱਲ
ਗੱਲ ਸੁਣੀ ਹੋਈ ਆ ਤੁਹਾਡੀ ਸਾਰੀ, ਗੱਲ ਕੀ ਸੁਣਨੀ ਆ? ਕੀ ਹੋ ਗਿਆ ਹੁਣ?
ਉਹ ਖੜ ਜਾ ਜੱਗਿਆ, ਗੱਲ ਸੁਣ ਲੈ ਇਹਦੀ ਮੈਂਬਰ ਦੀ।
ਸੁਣ ਮੇਰੀ। ਹਾਂ
ਉਹ ਉਹ ਖੜ ਤਾਂ ਜਾ ਤੂੰ, ਮੇਰੀ ਗ- ਗੱਲ ਤਾਂ ਸੁਣ ਲੈ ਯਾਰ ਮੈਂਬਰ ਦੀ, ਕੀ ਕਹਿੰਦਾ
ਗੱਲ ਸੁਣਨ ਵਾਲੀ ਰਹਿ ਕਿਹੜੀ ਗਈ ਯਾਰ ਹੁਣ?
ਤੂੰ ਨਾ ਤੱਤਾ ਕਾਹਨੂੰ ਚੱਲਦਾ ਯਾਰ ਜੱਗੇ, ਗੱਲ ਸੁਣ ਮੇਰੀ ਧਿਆਨ ਨਾਲ।
ਕੀ ਆ ਇਹ। ਹੋਰ ਹਾਂ, ਕੀ ਰੌਲਾ ਪਾਇਆ ਤੁਸੀਂ? ਉਹ ਤੂੰ ਵੀ ਸੁਣ ਲੈ ਦਲੀਪ ਯਾਰ।
ਚੱਲ ਦੱਸ ਕੀ ਕਹਿਣਾ ਤੂੰ।
ਹੋਰ।
ਜਿਹੜਾ ਤੁਹਾਡੇ ਦੋਨਾਂ 'ਚ ਫਰਕ ਪਾਉਣ ਵਾਲਾ ਤਾਂ ਧੀਰਾ ਸੀ, ਉਹਦਾ ਸਾਲਾ ਤੁਹਾਡੀ ਲੜਾਈ ਪਵਾ ਗਿਆ ਦੋਨਾਂ ਭਾਈਆਂ ਦੀ ਆਪਸ 'ਚ। ਹੋਰ।
ਆਹ ਗੱਲ ਆ, ਦੇਖ ਲਾ।
ਮੈਨੂੰ ਵੀ ਹੁਣ ਪਤਾ ਲੱਗਿਆ ਇਹਨਾਂ ਤੋਂ ਆ ਕੇ।
ਹਾਂ, ਦੇਖ ਲਾ।
ਆਪਾਂ ਤਾਂ ਲੜ ਲੜ ਮਰ ਜਾਂਦੇ।
ਲੈ ਹੋਰ ਹੁਣ ਆਪ- ਆਪਣਾ ਤਾਂ ਭਾਈਆਂ 'ਚ ਕਿੰਨਾ ਪਿਆਰ ਤੀਗਾ।
ਹੋਰ।
ਹੈ, ਦੇਖ ਲੈ, ਵਿਚਲੀ ਗੱਲ ਦਾ ਤਾਂ ਹੁਣ ਪਤਾ ਲੱਗਦਾ ਮੈਂਬਰ ਤੋਂ।
ਹੋਰ ਹੁਣ।
ਹੋਰ।
ਇਹ ਤਾਂ ਮੈਂ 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 ਮੈਂਬਰ ਦਾ ਧੰਨਵਾਦ ਕਰਦਾ ਜਿਹਨੇ ਆ ਕੇ ਆਪਾਂ ਨੂੰ ਸਾਰੀ ਗੱਲ ਦੱਸਤੀ ਕਿ ਨਹੀਂ?
ਉਹ ਨਾ, ਨਾ, ਕੋਈ ਗੱਲ ਨਹੀਂ। ਇਹ ਤਾਂ ਚਲੋ ਸਾਡਾ ਫਰਜ਼ ਸੀਗਾ, ਇਹਦਾ ਤੁਹਾਨੂੰ ਦੱਸਣਾ ਜ਼ਰੂਰੀ ਚਾਹੀਦਾਗਾ।
ਹਾਂ
ਪਹਿਲੀ ਗੱਲ ਪਿੰਡ ਦੇ ਮੈਂਬਰ ਆ ਸੀ, ਸਰਪੰਚ ਆ।
ਚੱਲ ਮੈਂਬਰਾ, ਤੇਰਾ ਬਹੁਤ ਬਹੁਤ
ਹਾਂ, ਤੂੰ ਤਾਂ ਰੱਬ
ਚੱਲ
ਧੰਨਵਾਦ, ਸਾਡਾ ਘਰ
ਬਣ ਕੇ ਆਇਆ ਸਾਡੇ
ਕੋਈ ਨਾ, ਉਹ ਚੱਲ
ਬਚਾਇਆ ਸਾਡਾ।
ਵਾਸਤੇ।
ਕੋਈ ਨੀ, ਦੋਨੇ ਭਰਾ ਜੱਫੀ ਪਾਓ ਹੁਣ ਇੱਕ, ਕੋਈ ਗੱਲ ਨਹੀਂ, ਜਿਹੜਾ ਕੋਈ ਹੋ ਗਿਆ ਕੰਮ ਹੋ ਗਿਆ। ਚਲੋ ਫਿਰ ਠੀਕ ਆ ਵੀ ਮੁੰਡਿਓ, ਠੀਕ
ਹਾਂ ਹਾਂ,
ਠੀਕ ਹੈ, ਠੀਕ।
ਆ ਫਿਰ, ਚੰਗਾ ਵੀ।
ਹੋਰ ਚਾਹ ਪਾਣੀ ਪੀ ਕੇ।
ਨਾ ਨਾ, ਬਸ ਬਸ ਠੀਕ ਆ।
ਚੱਲ ਚੱਲਦਾ ਫਿਰ ਮੈਂ ਵੀ, ਕੀ ਤੇਰੇ ਨਾਲ ਜੱਗਿਆ ਹੈ।
ਚੱਲ ਠੀਕ ਆ ਫਿਰ।
ਹਾਂ ਹਾਂ ਹਾਂ, ਠੀਕ।
ਹਾਂ, ਚਲੋ ਫਿਰ ਆ ਜਾਓ ਫਿਰ।